ਸਭ ਤੋਂ ਪਹਿਲਾਂ ਬਠਿੰਡੇ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ I think ਚੌਥਾ Film Festival ਹੈ। ਇਸ Film Festival ਨੂੰ ਜਿਹੜੀ ਵੀ ਟੀਮ ਕਰਾਉਂਦੀ ਹੈ, ਉਹ ਸਾਰੀ ਟੀਮ ਨੂੰ ਤੁਹਾਨੂੰ ਮੁਬਾਰਕਾਂ। ਇੱਕ ਵਾਰ ਉਹਨਾਂ ਸਾਰਿਆਂ ਭਰਾਵਾਂ ਲਈ ਜ਼ੋਰਦਾਰ ਤਾੜੀਆਂ ਜਿਹੜੇ ਇੰਨੀ ਮਿਹਨਤ ਕਰ ਰਹੇ ਨੇ, ਕਿਉਂਕਿ ਚੇਅਰ ਤੇ ਬੈਠਣਾ ਬਹੁਤ ਸੌਖਾ ਹੁੰਦਾ, ਜਿਹੜੀ ਇਹਦੇ ਪਿੱਛੇ ਟੀਮ ਲੱਗੀ ਹੁੰਦੀ ਹੈ, ਉਹ ਦਿਨ ਰਾਤ ਕਿੰਨਾ ਸਮਾਂ ਮਿਹਨਤ ਕਰਦੇ ਨੇ ਤਾਂ ਕਿ ਅਸੀਂ ਇੱਥੇ ਬੈਠ ਕੇ ਇਹ ਜਿਹੇ Film Festival ਦਾ ਆਨੰਦ ਮਾਣਦੇ ਹਾਂ। ਤੇ ਮੈਂ ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ thank you ਕਰਦਾ, ਜਿਊਰੀ the thank you ਕਰਦਾ ਕਿ ਤੁਸੀਂ ਸਾਡੀ film ਦਾ ਟ੍ਰੇਲਰ ਇੱਥੇ ਪਲੇ ਕੀਤਾ। ਫਿਲਮ ਚੌਪਾਲ ਤੇ ਆ ਚੁੱਕੀ ਹੈ, ਸਾਰੇ ਜਣੇ ਜ਼ਰੂਰ ਦੇਖਿਓ ਜਾ ਕੇ ਤੇ ਫੀਡਬੈਕ ਵੀ ਦਿਓ। ਸਾਡੇ ਪ੍ਰੋਡਿਊਸਰ ਸਾਹਿਬ ਸੰਦੀਪ ਬਾਈ ਖੜੇ ਨੇ, ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ, ਤੇ ਸਾਡੇ ਡਾਇਰੈਕਟਰ ਵਿੰਕਲ, ਇਹ ਇਸੇ ਧਰਤੀ ਦੇ ਬਠਿੰਡਾ ਦੇ ਸਾਡੇ ਤੁਹਾਡਾ ਡਾਇਰੈਕਟਰ ਹੈ ਆਪਣਾ, ਤੇ ਇੱਥੋਂ ਦੇ ਪ੍ਰੋਡਿਊਸਰ ਸਾਹਿਬ ਨੇ, ਇਹਨਾਂ ਲਈ ਜ਼ੋਰਦਾਰ ਤਾੜੀਆਂ ਇੱਕ ਵਾਰ, ਕਿਉਂਕਿ ਬਠਿੰਡਾ ਗਾਰਗੀ ਸਾਹਿਬ ਦੇ ਆਡੀਟੋਰੀਅਮ ਦੇ ਵਿੱਚ ਅਸੀਂ ਅੱਜ ਬੈਠੇ ਆਂਗੇ ਤੇ ਉਹਨਾਂ ਦੀ ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਕਹਿੰਦੇ ਉਹ ਕਿਤੇ ਬਾਹਰ ਬੈਠੇ ਸੀ, ਕਿਤੇ ਬਰਫ਼ ਪੈ ਰਹੀ ਸੀ ਬਹੁਤ ਜ਼ਿਆਦਾ, ਤੇ ਉਹ ਮੌਸਮ ਦਾ ਆਨੰਦ ਮਾਣਦੇ ਹੋਏ ਵੀ ਉਹ ਕਹਿੰਦੇ, ਜਦੋਂ ਮੈਨੂੰ ਕਿਤੇ ਸਕੂਨ ਦੀ ਗੱਲ ਯਾਦ ਆਉਂਦੀ ਹੈ ਤਾਂ ਮੈਨੂੰ ਮੇਰੇ ਸ਼ਹਿਰ ਦਾ ਰੇਤਾ ਯਾਦ ਆਉਂਦਾ ਹੈ। ਤੇ ਇਸ ਧਰਤੀ ਨੇ ਇੰਨੇ ਵਧੀਆ ਕਲਾਕਾਰ ਦਿੱਤੇ ਨੇ, ਉਹਨਾਂ ਲਈ ਜ਼ੋਰਦਾਰ ਤਾੜੀਆਂ ਹੋ ਜਾਣ ਗਾਰਗੀ ਸਾਹਿਬ ਲਈ। ਤੇ ਅਸੀਂ ਤਾਂ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਆਡੀਟੋਰੀਅਮ ਦੇ ਵਿੱਚ ਸਾਡੇ ਫਿਲਮ ਦਾ ਟ੍ਰੇਲਰ ਦਿਖਾਇਆ। ਬਾਕੀ ਤੁਹਾਡਾ ਸਾਰਿਆਂ ਦਾ thank you. ਸਾਡੇ ਬਹੁਤ ਸਤਿਕਾਰ ਦੇ ਜਿਊਰੀ ਮੈਂਬਰਸ ਬੈਠੇ ਨੇ, ਮੈਂ ਕਿਹਦਾ ਕਿਹਦਾ ਨਾਮ ਲਵਾਂ। ਸੁਨੀਤਾ ਧੀਰ ਮੈਮ ਬੈਠੇ, ਇਹਨਾਂ ਕੋਲ ਅਸੀਂ ਪੜ੍ਹੇ ਆਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਰੂਪੀ ਮੈਮ ਬੈਠੇ ਨੇ, ਸਰ ਬੈਠੇ ਨੇ, ਸਰ ਦੀ ਆਵਾਜ਼ ਵੀ ਤੁਸੀਂ ਭੁੱਲਰ ਸਾਹਿਬ ਦੀ ਸੁਣੀ ਹੈ ਸਾਡੇ ਟ੍ਰੇਲਰ ਦੇ ਵਿੱਚ। Thank you sir. ਤੇ ਇੱਕ ਵਾਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ and team the. Thank you ma'am, thank you so much, thank you.
Thank you so much, sir. Thank you ਜੀ, thank you ਜੀ, ਸਟੇਜ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਅਸੀਂ ਸਵਾਗਤ ਕਰਦੇ ਹਾਂ ਸਰਦਾਰ ਜਗਰੂਪ ਸਿੰਘ ਗਿੱਲ, ਬਠਿੰਡਾ ਦੀ ਸ਼ਾਨ, ਹਰ ਮਹਿਫਿਲ ਦੀ ਜਾਨ। ਸਰਦਾਰ ਸਾਹਿਬ, thank you so much Bathinda Film Festival ਦੇ ਨਾਲ ਜੁੜਨ ਦੇ ਲਈ, ਸਾਡੇ ਨਾਲ ਨਾਲ ਚੱਲਣ ਦੇ ਲਈ। ਤੁਹਾਡੇ ਕਰਕੇ ਹੀ ਅਸੀਂ ਅੱਗੇ ਵਧ ਰਹੇ ਹਾਂ। Thank you so much ਜੀ। ਇਸ ਦੇ ਨਾਲ ਹੀ ਆਪਾਂ ਇੰਜੋਏ ਕਰਾਂਗੇ।
ਕਹਿੰਦੇ ਜਿਹੜੀ ਤੜਕੇ ਉੱਠ ਕੇ ਕੀਤੀ ਜਾਏ, ਉਹਦੇ ਵਰਗੀ ਕੋਈ ਸੈਰ ਨਹੀਂ। ਜਿਹੜੀ ਤੜਕੇ ਉੱਠ ਕੇ ਕੀਤੀ ਜਾਏ, ਉਹਦੇ ਵਰਗੀ ਕੋਈ ਸੈਰ ਨਹੀਂ। ਜੇਠ ਹਾੜ ਦੀਆਂ ਧੁੱਪਾਂ ਵਿੱਚ ਸੇਕੀ ਜਾਏ, ਉਹਦੇ ਵਰਗੀ ਕੋਈ ਦੁਪਹਿਰ ਨਹੀਂ। ਮੱਲਿਆਂ ਦੀ ਬੇਰੀ ਵਰਗਾ ਕਹਿੰਦੇ ਕੋਈ ਬੇਰ ਨਹੀਂ, ਤੇ ਸੋਹਣਾ ਇਸ ਜੱਗ ਉੱਤੇ ਮੇਰੇ ਬਠਿੰਡੇ ਜਿਹਾ ਸ਼ਹਿਰ ਨਹੀਂ, ਮੇਰੇ ਬਠਿੰਡੇ ਜਿਹਾ ਸ਼ਹਿਰ ਨਹੀਂ। ਤੇ ਮੈਨੂੰ ਲੱਗਦਾ ਹਰ ਇੱਕ ਚੀਜ਼ ਬਠਿੰਡੇ ਦੇ ਵਿੱਚ ਬਹੁਤ ਸੋਹਣੀ ਆ ਚੁੱਕੀ ਹੈ। ਤੇ ਅੱਜ ਜੋ Film Festival ਹੈਗਾ, ਉਹਦੇ ਵਿੱਚ ਬਠਿੰਡਾ ਦੇ ਨਾਲ ਰਿਲੇਟਡ ਹੋਈ ਮੂਵੀ ਜਿਹੜੀ ਹੈਗੀ ਆ, ਉਹ ਇਹਨਾਂ ਨੇ ਬਣਾਈ ਹੈ, ਵਿੰਕਲ ਚੌਹਾਨ ਜੀ, ਬਠਿੰਡਾ ਜੰਕਸ਼ਨ। ਤੇ ਅੱਜ ਨਸੀਬਪੁਰਾ ਜਿਹੜੀ ਸਾਡੀ ਮੂਵੀ ਆ ਰਹੀ ਹੈਗੀ ਆ, ਉਹਦੀ ਸਾਰੀ ਦੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ Film Festival ਦੇ ਵਿੱਚ। ਤੇ ਬਹੁਤ ਸੋਹਣੀਆਂ ਮੂਵੀਜ਼ ਆਈਆਂ ਹੋਈਆਂ, ਜਿਹਦੇ ਵਿੱਚ ਕੁਦਰਤ ਦੀ ਗੱਲ ਕੀਤੀ ਹੋਈ ਹੈ, ਸਮਾਜਿਕ ਮੁੱਦਿਆਂ ਦੀ ਗੱਲ ਕੀਤੀ ਹੋਈ ਹੈ। ਤੇ ਹੁਣ ਡਾਇਰੈਕਟਰ ਸਾਹਿਬ ਤੋਂ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਬਠਿੰਡਾ ਜੰਕਸ਼ਨ ਦੇ ਵਿੱਚ ਉਹ ਕੀ ਕੁਝ ਲੈ ਕੇ ਆ ਰਹੇ ਤੇ ਨਸੀਬਪੁਰਾ ਮੂਵੀ ਬਾਰੇ ਵੀ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਈਕ ਲੈਣਾ?
ਹਾਂ, ਲੈ ਲਓ।
ਮਾਈਕ ਨਹੀਂ ਹੈ ਨਾ?
ਲੈ ਲੈ ਲੈ, ਵਧੀਆ ਆ ਜੂਗੀ, ਰਿਕਾਰਡ ਕਰਕੇ ਭੇਜਣੀ ਆ ਉਹਦੇ ਚ।
ਹਾਂ, ਉਹੀ ਹੈ ਨਾ। ਲੱਗ ਗਿਆ, ਇਹਦੀ ਲੋੜ ਹੀ ਨਹੀਂ। ਹਾਂਜੀ, ਕੀ ਸਵਾਲ ਸੀਗਾ?
ਬਸ ਮੂਵੀ ਬਾਰੇ ਤੁਸੀਂ ਦੱਸ ਦਿਓ ਨਸੀਬਪੁਰਾ।
ਚਲੋ, ਬਠਿੰਡਾ ਜੰਕਸ਼ਨ ਜੀ ਆਪਣੀ ਹੈਗੀ ਵੈਬ ਸੀਰੀਜ਼, ਇਹ ਵੀ ਤੁਹਾਨੂੰ ਚੌਪਾਲ ਤੇ ਜਲਦੀ ਦੇਖਣ ਨੂੰ ਮਿਲੂਗੀ, ਰਿਲੀਜ਼ ਹੋ ਰਹੀ ਹੈ। ਫਿਲਹਾਲ ਜਿਹੜੀ ਫਿਲਮ ਆਪਣੀ ਰਿਲੀਜ਼ ਹੋ ਚੁੱਕੀ ਹੈ ਨਸੀਬਪੁਰਾ, ਉਹਦੇ ਮੇਨ ਲੀਡ ਨੇ ਜਿਹੜੇ ਆਪਣੇ ਨਵਦੀਪ ਵੀਰਾ ਨਾਲ ਨੇ ਮੇਰੇ, ਮਾਈਕਲ ਢਿੱਲਵਾਂ, ਸਾਡੇ ਪ੍ਰੋਡਿਊਸਰ ਸੁਖਦੀਪ ਜੀ, ਸੁੱਖ ਸੋਹਲ ਤੇ ਹੋਰ ਸਾਡੀ ਸਾਰੀ ਜਿੰਨੀ ਵੀ ਟੀਮ ਆ, ਇਹ ਇੱਥੇ ਪਹੁੰਚੀ ਹੈ। ਅੱਜ ਫੈਸਟੀਵਲ ਤੇ ਸਾਨੂੰ ਆਉਣ ਦਾ ਮੌਕਾ ਮਿਲਿਆ। ਨਸੀਬਪੁਰਾ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ ਜੀ, ਸਾਰੇ ਜਾ ਕੇ ਦੇਖੋ ਜ਼ਰੂਰ। ਤੇ ਬਾਕੀ ਨਵਦੀਪ ਵੀਰੇ ਕਰਦੇ ਗੱਲ।
ਮੈਂ ਤਾਂ ਇਹੀ ਗੱਲ ਕਰੂੰਗਾ ਕਿ ਅੱਜ ਬਠਿੰਡੇ ਸ਼ਹਿਰ 'ਚ ਆ ਕੇ ਇਸ ਗਾਰਗੀ ਸਾਹਿਬ ਦੇ ਨਾਮ ਤੇ ਬਣੇ ਆਡੀਟੋਰੀਅਮ 'ਚ film festival ਹੋ ਰਿਹਾ, ਚੌਥਾ bathinda film festival ਹੈ।
ਹਾਂ, ਚੌਥਾ।
ਤਾਂ ਮੈਂ ਤਾਂ ਪਹਿਲਾਂ ਸਾਰੀ ਟੀਮ ਨੂੰ, ਸਾਰੇ ਬਠਿੰਡੇ ਵਾਲਿਆਂ ਨੂੰ ਵਧਾਈਆਂ ਦਿੰਦਾ ਕਿ ਬਹੁਤ ਬਹੁਤ ਮੁਬਾਰਕਾਂ ਨੇ, ਇੰਨਾ ਵਧੀਆ ਫੈਸਟੀਵਲ ਆਰਗੇਨਾਈਜ਼ ਕੀਤਾ ਤੇ ਇੰਨੇ ਵਧੀਆ ਅੱਛੀਆਂ ਉਸ ਲੈਵਲ ਦੀਆਂ ਫਿਲਮਾਂ ਦੇਖਣ ਨੂੰ ਮਿਲੀਆਂ ਨੇ ਸਾਨੂੰ ਅੱਜ, ਕਿਉਂਕਿ ਬੈਠ ਕੇ ਅੰਦਰ ਹੀ ਸਾਰਿਆਂ ਨੇ ਦੇਖੀਆਂ ਨੇ ਕਿ ਜੋ ਪੰਜਾਬੀ ਸਿਨੇਮਾ ਦੇ ਮਿਆਰ ਨੂੰ ਦੋ ਸਟੈਪ ਉੱਪਰ ਹੀ ਲੈ ਕੇ ਜਾਂਦੀਆਂ ਨੇ।
ਜੀ।
ਸਾਡੀ ਫਿਲਮ ਦੀ ਗੱਲ ਕੀਤੀ ਹੈ, ਵਿੰਕਲ ਨੇ ਡਾਇਰੈਕਟ ਕੀਤੀ ਹੈ ਜੀ ਨਸੀਬਪੁਰਾ, ਸਾਡੇ ਪ੍ਰੋਡਿਊਸਰ ਸਾਹਿਬ ਵੀ ਨਾਲ ਨੇ। ਤੇ ਉਹਦੇ 'ਚ ਇੱਕ ਬਹੁਤ ਖਾਸ ਗੱਲ ਹੈ ਫਿਲਮ ਦੀ, ਇੱਕ ਜਿਹੜਾ ਸਾਡਾ ਭਰਾ ਮਾਈਕਲ ਨੇ ਜਿਹੜਾ ਕੰਮ ਕੀਤਾ ਨਾ, ਉਹ ਕਹਿੰਦੇ ਹੁੰਦੇ ਨੇ ਸ਼ਬਦਾਂ ਦੀ ਲੋੜ ਨਹੀਂ ਹੁੰਦੀ ਕਿਸੇ ਚੀਜ਼ ਨੂੰ, ਫਿਲਮ ਦੇ ਵਿੱਚ ਇਹਨੇ ਕਰਕੇ ਦਿਖਾਤਾ ਵੀ ਬਿਨਾਂ ਬੋਲੇ ਆਪਦੀ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ। ਮੈਂ ਇਹਨੂੰ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਬਹੁਤ ਸੋਹਣਾ ਕੰਮ ਕੀਤਾ ਹੈਗਾ। ਅਸੀਂ ਤਾਂ ਚਲੋ ਬੋਲੇ ਨੇ ਡਾਇਲੋਗ, ਇਹਨੇ ਬਿਨਾਂ ਬੋਲੇ ਹੀ ਆਪਦੇ ਕੰਮ ਨੂੰ ਲੋਕਾਂ ਤੱਕ ਦਿਖਾਤਾ ਵੀ ਕਲਾਕਾਰ ਕੀ ਹੁੰਦਾ ਹੈਗਾ। ਬਾਕੀ ਭਰਾ ਨੂੰ ਪੁੱਛਦਾ ਵੀ ਉਹਨਾਂ ਨੂੰ ਕਿਵੇਂ ਲੱਗਿਆ ਨਸੀਬਪੁਰਾ 'ਚ ਕੰਮ ਕਰਕੇ ਜਾਂ ਕੀ ਐਕਸਪੀਰੀਅੰਸ ਰਿਹਾ ਉਹਨਾਂ?
ਨਵਦੀਪ, ਨਸੀਬਪੁਰਾ ਹੈ ਕੀ ਚੀਜ਼?
ਨਸੀਬਪੁਰਾ ਜੀ, ਨਸੀਬਪੁਰਾ ਇੱਕ ਵੈਸੇ ਇੱਕ ਪਿੰਡ ਹੈ ਜਿੱਥੋਂ ਦੀ ਇੱਕ ਕਹਾਣੀ ਹੈਗੀ, ਜਿਹੜੇ ਸਾਰੇ ਪਾਤਰ ਨੇ ਉਸ ਨਸੀਬਪੁਰੇ ਦੇ ਹੀ ਨੇ। ਕਿਸ ਤਰ੍ਹਾਂ ਨਸੀਬਪੁਰਾ ਦੇ ਵਿੱਚ ਕੋਈ ਘਟਨਾ ਘਟਦੀ ਹੈਗੀ, ਕਿਵੇਂ ਉਹ ਪਿੰਡ ਉਸ ਚੀਜ਼ 'ਚ ਇਨਵੋਲਵ ਹੁੰਦਾ ਤੇ ਕਿਵੇਂ ਕਿਵੇਂ ਉਹ ਅੱਗੇ ਨਿਕਲਦਾ।
ਇਹ ਨਸੀਬਪੁਰਾ ਬਠਿੰਡੇ ਨਾਲ ਸੰਬੰਧਿਤ ਹੈ ਜਾਂ ਕੋਈ ਪੰਜਾਬ ਦਾ ਪਿੰਡ ਹੈ?
ਬਿਲਕੁਲ ਬਠਿੰਡੇ ਨਾਲ ਹੀ ਸੰਬੰਧਿਤ ਹੈ ਜੀ, ਬਠਿੰਡੇ ਦੇ ਨਾਲ ਹੀ ਆਪਣਾ ਪਿੰਡ ਹੈ ਇਹ ਨਸੀਬਪੁਰਾ, ਉਹਨੂੰ ਕਾਲੇ ਬੰਦਰ ਵੀ ਕਹਿੰਦੇ ਨੇ, ਕੈਲੇ ਬੰਦਰ।
ਹਾਂ, ਕਾਲੇ
ਹਾਂ, ਤਾਂ ਉਸ ਪਿੰਡ ਦੀ ਇਹ ਕਹਾਣੀ ਹੈ ਜੀ। ਬਾਕੀ ਮੈਂ
ਮੈਨੂੰ ਲੱਗਦਾ ਬਾਬਿਆਂ ਦੀ ਮਾਤਾ ਦੇ ਨਾਂ ਦੇ ਉੱਤੇ ਤਾਂ ਨਹੀਂ?
ਹੈ ਜੀ।
ਹਾਂਜੀ, ਇਹ ਮੈਂ ਦੱਸਦਾ ਇੱਕ ਮਿੰਟ ਤੁਹਾਨੂੰ ਥੋੜ੍ਹਾ ਜਿਹਾ।
ਹਾਂ, ਹਾਂਜੀ ਹਾਂਜੀ।
ਇਹ ਇੱਕ ਕੋ ਐਕਸੀਡੈਂਟ ਹੋਇਆ ਕਿ ਸਾਡੀ ਫਿਲਮ ਦਾ ਨਾਮ ਐਕਚੁਅਲ 'ਚ ਪਹਿਲਾਂ ਕੁਝ ਹੋਰ ਸੀਗਾ। ਅਸੀਂ ਸ਼ੂਟ ਕੀਤਾ, ਸਾਰਾ ਕੰਪਲੀਟ ਹੋਇਆ ਤੇ ਅਸੀਂ ਬਾਅਦ 'ਚੋਂ ਟਾਈਟਲ 'ਤੇ ਜਦੋਂ ਆਏ ਵੀ ਟਾਈਟਲ ਕੀ ਰੱਖਿਆ ਜਾਵੇ, ਤਾਂ ਟੀਮ ਨਾਲ ਡਿਸਕਸ਼ਨ ਹੋਣ ਤੋਂ ਬਾਅਦ ਡਿਸਾਈਡ ਕੀਤਾ ਕਿ ਨਸੀਬਪੁਰਾ ਨਾਮ ਆਪਾਂ ਰੱਖਦੇ ਹਾਂ। ਤੇ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਬਹੁਤ ਹੈਲਪਫੁਲ ਨੇ, ਬਹੁਤ ਹੀ ਅੱਛੇ ਲੋਕ ਨੇ, ਪਿਆਰੇ ਲੋਕ ਨੇ। ਤਾਂ ਜਦੋਂ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਵੀ ਅਸੀਂ ਜੇ ਤੁਹਾਡੇ ਪਿੰਡ ਦਾ ਨਾਮ ਰੱਖ ਦਈਏ ਨਸੀਬਪੁਰੇ 'ਤੇ, ਅਸੀਂ ਫਿਲਮ ਦਾ ਨਾਮ ਰੱਖ ਦਈਏ, ਤਾਂ ਤੁਹਾਨੂੰ ਕੋਈ ਇਤਰਾਜ਼? ਉਹ ਕਹਿੰਦੇ ਵੀ ਨਹੀਂ ਜੀ, ਇਹ ਤਾਂ ਸਾਡੇ ਲਈ ਮਤਲਬ ਖੁਸ਼ੀ ਦੀ ਗੱਲ ਆ, ਕਿਉਂਕਿ ਉੱਥੇ ਉਹਨਾਂ ਦੇ ਮਹਾਂਪੁਰਸ਼ ਜੀ ਜਿਹੜੇ ਹੈਗੇ ਨੇ ਸਰਸੇ ਵਾਲੇ ਬਾਬਾ ਜੀ, ਉਹਨਾਂ ਨੇ ਉਹਨਾਂ ਨੂੰ ਵਚਨ ਕੀਤੇ ਹੋਏ ਆ ਕਿ ਜਿਹੜਾ ਹੈਗਾ ਤੁਹਾਡੇ ਪਿੰਡ ਦਾ ਨਾਮ ਚਮਕੂਗਾ। ਉਹ ਇੱਕ ਕੋ ਐਕਸੀਡੈਂਟ ਹੋ ਗਿਆ ਉਹਨਾਂ ਦਾ। ਚਲੋ, ਤੋ ਬਾਕੀ ਤਾਂ ਮੈਂ ਜ਼ਿਆਦਾ ਇਸ ਤੇ ਨਹੀਂ ਕਰੂੰਗਾ ਗੱਲ।
ਨਹੀਂ, ਨਸੀਬਪੁਰਾ ਦੀ ਖਾਸ ਕਹਾਣੀ ਕੀ ਹੈ ਕੋਈ ਜਿਹੜੀ ਲੋਕਾਂ ਨੂੰ ਇਹ ਲੱਗਦਾ ਹੈ ਕਿ
ਨਹੀਂ, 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 ਇਹ ਨਸੀਬਪੁਰਾ ਦੀ ਕਹਾਣੀ ਨਹੀਂ ਹੈ। ਹਾਂ, ਮੈਂ ਵਨ ਲਾਈਨਰ ਦੱਸ ਦਿੰਦਾ। ਇੱਕ ਪਿੰਡ ਦੀ ਕਹਾਣੀ ਆ, ਨਾਟ ਕਿ ਨਸੀਬਪੁਰਾ ਦੀ ਕਹਾਣੀ ਆ, ਇੱਕ ਪਿੰਡ ਦੀ ਕਹਾਣੀ ਆ, ਹਰੇਕ ਪਿੰਡ ਦੀ ਕਹਾਣੀ ਆ। ਤੁਹਾਨੂੰ ਇਹ ਲੱਗੂਗਾ ਪੰਜਾਬ ਦੇ ਜਿਹੜੇ ਆਪਣੇ ਪਿੰਡ ਆ, ਉਹਦੇ ਵਿੱਚ ਆਪਣਾ ਕਲਚਰ ਦਿਖਾਇਆ ਗਿਆ। ਕ੍ਰਾਈਮ ਸਸਪੈਂਸ ਫਿਲਮ ਆ, ਉਹਨੂੰ ਪੇਂਡੂ ਸਟਾਈਲ ਦੇ ਵਿੱਚ, ਪਿੰਡਾਂ ਵਾਲੇ ਲੋਕਾਂ ਦੇ ਈਜ਼ੀ ਵੇ 'ਚ ਮੈਂ ਉਸ ਨੂੰ ਪ੍ਰੈਜ਼ੈਂਟ ਕੀਤਾ ਗਿਆ ਸੀ। ਸੋ ਇਹ ਇੱਕ ਪਿੰਡ ਦੀ ਕਹਾਣੀ ਨਹੀਂ ਹੈ, ਜਦੋਂ ਤੁਸੀਂ ਦੇਖੋਗੇ ਤਾਂ ਉਹ ਆਪਾਂ ਨਾਮ ਜਿਹੜਾ ਹੈਗਾ ਦਿੱਤਾ ਹੋਇਆ, ਉਹ ਨਸੀਬਪੁਰਾ ਦਿੱਤਾ ਹੋਇਆ ਜੀ। Thank you. Michael ਬਾਈ।
ਮੇਰੇ ਵੱਲੋਂ ਇਹ ਹੈ ਜੀ, ਜਿਵੇਂ ਕਿ ਆਪਣੇ ਪੰਜਾਬੀ ਸਿਨੇਮਾ ਵਿੱਚ ਨਾ ਜ਼ਿਆਦਾ ਕਾਪੀਰਾਈਟ ਚੀਜ਼ਾਂ ਹੋ ਰਹੀਆਂ ਨੇ ਜਾਂ ਬਾਲੀਵੁੱਡ ਵਿੱਚ, ਸੋ ਇਹ ਜਿਹੜੀ ਸਟੋਰੀ ਹੈ ਬਹੁਤ ਅੱਛੀ ਹੈ। ਇਹ ਥ੍ਰਿਲਰ ਦੇ ਨਾਲ ਨਾਲ ਇੱਕ ਸੈਂਸਿਟਿਵ ਪੁਆਇੰਟ ਦੀ ਗੱਲ ਕਰਦੀ ਹੈ, ਜਿਹੜੇ ਆਮ ਮਨੁੱਖ ਨੂੰ ਇੱਕ ਦੂਜੇ ਨਾਲ ਜੋੜਦੀ ਹੈ। ਸੋ ਬਾਕੀ ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਆਪ ਹੀ ਇਹ ਕਲੀਅਰ ਹੋ ਜਾਊਗਾ ਵੀ ਉਹ ਸੈਂਸਿਟਿਵ ਪੁਆਇੰਟ ਕੀ ਹੈ, ਜਿਹਦੇ ਕਾਰਨ ਇੱਕ ਮਨੁੱਖ ਆਪਦੇ ਆਲੇ ਦੁਆਲੇ ਵਿੱਚ ਰਹਿਣਾ ਪਸੰਦ ਕਰਦਾ ਹੈ। ਜੇਕਰ ਉਹ ਟੁੱਟਦਾ ਹੈ ਤਾਂ ਉਹਦੀ ਕੰਡੀਸ਼ਨ, ਉਹਦੇ ਹਾਲਾਤ ਕਿਹੋ ਜਿਹੇ ਹੁੰਦੇ ਆ। Thank you ਜੀ।
Thank you. ਮੈਂ ਇਸ ਫਿਲਮ ਬਾਰੇ ਇਹੀ ਕਹੂੰਗਾ, ਇੱਕ ਮੇਰਾ ਗੀਤ ਦੀਆਂ ਦੋ ਲਾਈਨਾਂ ਜਿਹੀਆਂ ਯਾਦ ਆ ਰਹੀਆਂ ਵੀ ਦੱਸ ਦੇਵੀਂ ਸਾਡਾ ਦੇਸ ਮਾਲਵਾ, ਦੱਸ ਦੇਵੀਂ ਨਵਿਆਂ ਨੂੰ। ਜੇ ਆਪਣਾ ਮਾਲਵਾ ਇੱਕ ਦੇਸ ਹੁੰਦਾ ਤਾਂ ਉਹਦੀ ਜਿਹੜੀ ਰਾਜਧਾਨੀ ਉਹ ਬਠਿੰਡਾ ਹੋਣੀ ਸੀ। ਇਹਦੇ ਆਸ-ਪਾਸ ਜਿੰਨੇ ਹਲਕੇ ਹੈ, ਸਾਨੂੰ ਮੇਰੀ ਕੋਸ਼ਿਸ਼ ਇਹ ਹੈ ਵੀ ਡਾਇਰੈਕਟਰ ਸਾਹਿਬ ਦੀ ਸਾਰੀ ਟੀਮ ਆਪਾਂ ਬਠਿੰਡੇ ਤੋਂ ਹੈ ਅਸੀਂ, ਤਾਂ ਇਸ ਖਿੱਤੇ ਨੂੰ ਕੋਸ਼ਿਸ਼ ਹੈ ਵੀ ਇੱਥੇ ਥੀਏਟਰ, ਕਲਾ, ਕਲਚਰ ਨੂੰ ਆਪਾਂ ਅੱਗੇ ਲੈ ਕੇ ਜਾਈਏ। ਤੇ ਮੈਂ ਆਪਦੇ ਟੀਮ ਨਾਲ ਵੀ ਇਹ ਕਹਿਣਾ ਹੈਗਾ ਵੀ ਅਸੀਂ ਬੰਬੇ ਜਾਂ ਹੋਰ ਕਿਤੇ ਨਹੀਂ ਜਾਣਾ, ਇੱਥੋਂ ਕਲਚਰ ਇਹ ਸ਼ੁਰੂ ਕਰਨਾ ਹੈਗਾ। ਮਾਲਵਾ ਦੇਸ ਦੇ ਗੜ੍ਹ ਜਿਹੜਾ ਬਠਿੰਡਾ ਹੈ, ਇੱਥੋਂ ਐਕਟਿੰਗ, ਥੀਏਟਰ, ਇੱਥੇ ਇੰਡਸਟਰੀ ਆਵੇ, ਆਪਾਂ ਇਹਨੂੰ ਪ੍ਰਫੁੱਲਤ ਕਰਨਾ ਹੈ। ਮੇਰੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹੈ ਵੀ ਇਸ 'ਤੇ ਕੰਮ ਕਰੀਏ। ਤੇ ਜਿਹੜੀ ਇਹ ਨਸੀਬਪੁਰਾ ਫਿਲਮ ਹੈਗੀ, ਤੁਹਾਨੂੰ ਬਾ ਕਮਾਲ ਮਿਲੂ। ਇਹ ਹੀਰੋ ਬੇਸਡ ਨਹੀਂ ਹੈ, ਕਰੈਕਟਰ ਬੇਸਡ ਫਿਲਮ ਹੈਗੀ ਇੱਕ। ਤੁਸੀਂ ਜਦੋਂ ਇਹਨਾਂ ਦੇ ਕਰੈਕਟਰ ਨੂੰ ਦੇਖੋਗੇ, ਮਾਈਕਲ ਜੀ ਦੇ ਨੂੰ, ਉਦੋਂ ਤੁਹਾਨੂੰ ਲੱਗੂਗਾ ਵੀ ਇਹਦੀ ਸਟੋਰੀ ਹੈ, ਇਹ ਹੀਰੋ ਹੈ। ਜਦੋਂ ਤੁਸੀਂ ਇਹਨਾਂ ਨੂੰ ਦੇਖੋਗੇ, ਇਹ ਹੀਰੋ ਲੱਗਣਗੇ। ਮੈਡਮ ਰਾਜ ਢਾਲਵਾਲੀ ਹੈਗੇ, ਉਹਨਾਂ ਦੀ ਵੀ ਆਪਦੀ ਸਟੋਰੀ ਹੈ। ਸੈਮੂਅਲ ਜੌਨ ਜੀ ਹੈ, ਮਲਕੀਤ ਰੌਣੀ ਜੀ ਹੈ। ਇਹ ਜਦੋਂ ਤੁਸੀਂ ਇਹਨਾਂ ਨੂੰ ਦੇਖੋਗੇ, ਇਹ ਲੱਗਣਗੇ ਵੀ ਇਹ ਹੀਰੋ ਹੈ, ਕਦੇ ਤੁਹਾਨੂੰ ਲੱਗੂਗਾ। ਕਹਿਣ ਦਾ ਮਤਲਬ ਇਹ ਕੰਟੈਂਟ ਬੇਸਡ ਫਿਲਮ ਹੈਗੀ ਤੇ ਤੁਹਾਨੂੰ ਦੇਖ ਕੇ ਆਨੰਦ ਆਊਗਾ ਬਿਲਕੁਲ। ਇਸ ਤੋਂ ਪਹਿਲਾਂ ਵੀ ਇੱਕ ਹਫ਼ਤਾ ਹੋ ਗਿਆ ਰਿਲੀਜ਼ ਹੋਈ ਨੂੰ, ਅੱਜ 1 ਤਰੀਕ ਨੂੰ ਹੋਈ ਸੀ, 8 ਨੂੰ ਚੌਪਾਲ ਤੇ, ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਮੈਨੂੰ ਇਹ ਖੁਸ਼ੀ ਹੈਗੀ ਵੀ ਚਲੋ ਇੱਧਰੋਂ ਮਾਣ ਸਨਮਾਨ ਦੀ ਕੋਈ ਖੁਸ਼ੀ ਨਹੀਂ, ਜਿਹੜਾ ਦਰਸ਼ਕਾਂ ਵੱਲੋਂ ਪਿਆਰ ਸਨਮਾਨ ਮਿਲ ਰਿਹਾ ਹੈਗਾ, ਉਹਦਾ ਮੈਂ ਰਿਣੀ ਹੈ। ਤੇ ਅੱਗੇ ਤੋਂ ਵੀ ਇਹ ਕੋਸ਼ਿਸ਼ਾਂ ਹੋਣਗੀਆਂ ਵੀ ਇਹੋ ਜਿਹੇ ਪ੍ਰੋਜੈਕਟ ਹੈ ਜਿਹੜੇ ਕਲਚਰ, ਜਿਹਦੇ ਵਿੱਚ ਕਲਾ ਦਾ ਮੁਜ਼ਾਹਰਾ ਹੋਊਗਾ, ਇਹਦੇ ਵਿੱਚ ਕਲਾ ਦਾ ਮੁਜ਼ਾਹਰਾ, ਐਕਟਿੰਗ ਦਾ ਮੁਜ਼ਾਹਰਾ, ਇੱਕ ਇਹ ਨਹੀਂ ਗਾ ਵੀ ਕਾਪੀਰਾਈਟ ਜੇ ਮਾਰਤੇ ਜਾਂ ਕਾਪੀ ਪੇਸਟ ਜਿਹਾ ਕਰਤਾ ਕੰਮ। ਤੁਸੀਂ ਦੇਖੋਗੇ ਛੋਟੇ ਤੋਂ ਛੋਟਾ ਕਰੈਕਟਰ ਨੇ ਬਾਖੂਬੀ ਰੋਲ ਨਿਭਾਇਆ ਹੈਗਾ ਤੇ ਤੁਹਾਨੂੰ ਆਨੰਦ ਆਊਗਾ ਫਿਲਮ ਨੂੰ ਦੇਖ ਕੇ। ਪੰਜਾਬੀ ਕਲਚਰ ਦੇ ਵਿੱਚ ਇਕੱਲੀਆਂ ਕਾਮੇਡੀ ਫਿਲਮਾਂ ਨਹੀਂ ਹੋ ਸਕਦੀਆਂ, ਇਸ ਤਰ੍ਹਾਂ ਦੀਆਂ ਸਿੰਸੀਅਰ, ਪਿਆਰ ਭਰੀਆਂ, ਇਮੋਸ਼ਨਲ ਫਿਲਮਾਂ ਵੀ ਹੋ ਸਕਦੀਆਂ। ਬਹੁਤ ਵਧੀਆ ਹੋਊਗੀ ਇਹ, ਇਹ ਤੁਹਾਡੇ ਨਾਲ ਵਾਅਦਾ ਹੈਗਾ ਤੇ ਨੈਕਸਟ ਤੋਂ ਵੀ ਆਪਾਂ ਇਸ ਤਰ੍ਹਾਂ ਦੇ ਪ੍ਰੋਜੈਕਟ ਕਰਦੇ ਰਵਾਂਗੇ। Thank you so much ਤੁਹਾਡਾ।
Thank you ਜੀ।
ਡਾਇਰੈਕਟਰ ਸਾਹਿਬ, ਤੁਹਾਡੇ ਆਪਣਾ ਬਠਿੰਡੇ ਦੇ ਪਿੰਡ, ਬਹੁਤ ਸਾਰੇ ਪਿੰਡ ਨੇ ਐਸੇ, ਇਕੱਲਾ ਨਸੀਬਪੁਰਾ ਹੀ ਕਿਉਂ ਚੁਣਿਆ ਗਿਆ? ਕਿਉਂਕਿ ਨਾਲ ਲੱਗਦਾ ਕੋਟ ਸ਼ਮੀਰ ਹੈ, ਜਿਹਦੀ ਇੱਕ ਆਪਣੇ ਆਪ ਵਿੱਚ ਵਿਲੱਖਣ ਕਹਾਣੀ ਹੈ ਔਰ ਉਦੋਂ ਵਧੀਆ ਕਹਾਣੀ ਮੈਨੂੰ ਲੱਗਦਾ ਵੀ ਕਿਸੇ ਹੋਰ ਪਿੰਡ ਦੀ ਨਹੀਂ ਹੋ ਸਕਦੀ ਗੀ, ਕਿਉਂਕਿ ਜੇ ਬਦਮਾਸ਼ੀ ਦੇ ਵਿੱਚ ਵੀ ਨਾਮ ਲਿਆ ਜਾਂਦਾ ਤਾਂ ਅੱਜ ਵੀ ਜਿਹੜਾ ਕੋਟ ਸ਼ਮੀਰ ਦਾ ਨਾਮ ਲਿਆ ਜਾਂਦਾ, ਤਾਂ ਨਸੀਬਪੁਰਾ ਤਾਂ ਕੁਝ ਵੀ ਨਹੀਂ ਗਾ, ਕਿਸੇ ਗਿਣਤੀ ਮਿਣਤੀ 'ਚ ਨਹੀਂ ਆਉਂਦਾ।
ਨਹੀਂ, ਇੱਕ ਮਿੰਟ, ਇਹਨਾਂ ਦੀ ਆਹ ਗੱਲ ਤੋਂ ਪਹਿਲਾਂ ਮੈਂ ਦੱਸ, ਜਿਵੇਂ ਤੁਸੀਂ ਕਹਿੰਦੇ ਬਦਮਾਸ਼ੀ 'ਚ ਨਾਂ ਲਿਆ ਜਾਂਦਾ, ਉਹ ਪਤਾ ਨਹੀਂ ਨਾਂ ਚੱਲਦਾ ਹੋਊਗਾ, ਪਰ ਅਸੀਂ ਉੱਥੇ ਸ਼ੂਟ ਕੀਤਾ, ਉਸ ਪਿੰਡ ਦੇ ਲੋਕ ਇੰਨੇ ਕੁ ਜ਼ਿਆਦਾ ਪਿਆਰੇ ਨੇ, ਇੰਨੇ ਕੁ ਜ਼ਿਆਦਾ ਕੋਆਪਰੇਟਿਵ ਨੇ, ਪਤਾ ਨਹੀਂ ਕਿਹਨੇ ਪਾਤਾ ਇਹ ਨਾਂ, ਮੈਨੂੰ ਸਮਝ ਹੀ ਨਹੀਂ ਆਈ। ਹਾਂ, ਪਰ ਉਹ ਜਿਹੜੀ ਪਹਿਲਾਂ ਚੱਲਦੀ ਹੋਈ,
ਹਾਂ, ਮੈਨੂੰ ਦੱਸੋ।
ਫਿਰ
ਪਲੀਜ਼।
ਫਿਰ ਤੁਹਾਡੇ ਉੱਥੋਂ ਦੇ ਬੰਦੇ ਜਿਹੜੇ ਹੁਣ ਨੇ ਨਾ, ਉਹ ਪਹਿਲਾਂ ਸੀਗੀਆਂ।
ਪਲੀਜ਼, ਇਹਦੇ ਬਾਰੇ ਮੈਂ ਕਲੀਅਰ ਕਰਦਾ ਜੀ। ਜਦੋਂ ਲੋਕੇਸ਼ਨਾਂ ਦੇਖੀਆਂ ਗਈਆਂ, ਫਿਲਮ ਕੋਟ ਸ਼ਮੀਰ 'ਚ ਵੀ ਫਿਲਮਾਈ ਗਈ ਹੈ, ਅੱਗੇ ਚੱਕ ਬਖਤੂ ਪਿੰਡ ਹੈ, ਵਿਚਾਲੇ ਨਸੀਬਪੁਰ ਹੈ, ਪਰ ਜ਼ਿਆਦਾਤਰ ਸਟੋਰੀ ਹੈ ਜਿਹੜੀ ਉਹ ਨਸੀਬਪੁਰੇ 'ਚ ਹੀ ਹੋਈ ਸੀਗੀ। ਇਹਦਾ ਕੋਈ ਇਸ ਤਰ੍ਹਾਂ ਦਾ ਲੈਣ ਦੇਣ ਨਹੀਂ ਸੀਗਾ ਵੀ ਆਪਾਂ ਫਿਲਮ ਦਾ ਨਾਂ, ਪਹਿਲਾਂ ਮੈਂ ਹੀ ਫਿਲਮ ਦਾ ਨਾਂ ਹੈ ਜਿਹੜਾ ਇਹਨਾਂ ਨੇ, ਡਾਇਰੈਕਟਰ ਸਾਹਿਬ ਨੇ ਮੈਨੂੰ ਕਿਹਾ ਵੀ ਫਿਲਮ ਦਾ ਨਾਂ, ਮੈਨੂੰ ਜਦੋਂ ਸਾਰੀ ਸਟੋਰੀ ਮੈਂ ਵੇਖੀ ਪੜ੍ਹੀ ਤਾਂ ਫਿਲਮ ਦਾ ਨਾਂ ਚੀਸ ਸੀ ਅਸਲ ਪਹਿਲਾਂ। ਫਿਰ ਕੀ ਹੋਇਆ ਵੀ ਇਹ ਕਿਉਂਕਿ ਇੰਟੈਲੈਕਚੁਅਲ ਜਿਹਾ ਨਾਮ ਹੈ ਵੀ ਆਮ ਜਨਤਾ ਨੂੰ ਇੱਕਦਮ ਯਕਦਮ ਸਮਝ ਨਹੀਂ ਆਉਣਾ ਗਾ। ਫਿਰ ਇਹ ਹੋਇਆ ਵੀ ਨਾਮ ਹੋਰ ਧਰੇ। ਇਹ ਵੀ ਮੇਰਾ ਆਪਦਾ ਹੀ ਨਾਮ ਰੱਖਿਆ ਹੋਇਆ ਗਾ। ਅਸਲ ਦੇ ਵਿੱਚ ਜਿਵੇਂ ਮੇਰੇ ਜ਼ਿਹਨ 'ਚ ਆਈਆਂ ਫਿਲਮ ਮਿਰਜ਼ਾਪੁਰ, ਵਾਸੇਪੁਰ, ਉਵੇਂ ਬਸ ਐਜ਼ ਏ ਕੋਇਨਸੀਡੈਂਸ ਨਸੀਬਪੁਰਾ। ਮੈਨੂੰ ਇਸ ਫਿਲਮ ਦੀ ਪਹਿਲਾਂ ਦੀ ਇਸ ਪਿੰਡ ਦੀ ਕੋਈ ਕਹਾਣੀ ਪਤਾ ਨਹੀਂ ਸੀ, ਨਾ ਹੀ ਪਿੰਡ 'ਚ ਮੈਂ ਕਦੇ ਗਿਆ ਸੀਗਾ। ਇਹ ਡਾਇਰੈਕਟਰ ਸਾਹਿਬ ਨੇ ਸਾਰੀ ਸ਼ੂਟਿੰਗ ਹੈ ਜਿਹੜੀ ਸਾਰੀ ਇਹਨਾਂ ਨੇ ਕੀਤੀ ਗੀ। ਮੈਂ ਸ਼ੂਟਿੰਗ ਦੌਰਾਨ ਵੀ ਨਹੀਂ ਗਿਆ ਸੀਗਾ ਅਸਲ 'ਚ, ਕੋਈ ਕਿਤੇ ਇੱਕ ਦੋ ਵਾਰੀ ਚਲੇ ਗਏ, ਪਰ ਉਸ ਦਾ ਨਾਮ ਹੈ ਜਿਹੜਾ ਕੋਇਨਸੀਡੈਂਸ ਸੀ, ਉਹ ਦੂਸਰੀਆਂ ਫਿਲਮਾਂ ਨਾਲ ਮਿਲਦਾ ਜੁਲਦਾ ਹੋਣ ਕਰਕੇ ਤਾਂ ਉਹ ਵੀ ਗੈਂਗਜ਼ ਵਾਸੇਪੁਰ ਵਧੀਆ ਚੱਲੀ, ਮਿਰਜ਼ਾਪੁਰ ਚੱਲੀ, ਉਹ ਵੀ ਕ੍ਰਾਈਮ ਬੇਸਡ ਫਿਲਮਾਂ ਸੀਗੀਆਂ, ਇਹ ਵੀ ਉਸ ਤਰ੍ਹਾਂ ਦੀ ਹੈ ਥੋੜ੍ਹੀ ਜਿਹੀ। ਇਹ ਹੈ ਇਸ ਦਾ ਮੇਨ ਕਾਰਨ, ਹੋਰ ਅਦਰ ਰੀਜ਼ਨ ਕੋਈ ਨਹੀਂ ਹੈਗਾ ਗਾ। ਪਰ ਊਂ ਵੈਸੇ ਉੱਥੋਂ ਦੇ ਲੋਕਾਂ ਨੇ ਬਾਅਦ ਦੇ ਵਿੱਚ ਇਸ ਚੀਜ਼ ਨੂੰ ਖੁਸ਼ੀ ਮਨਾਈ, ਅੱਜ ਵੀ ਮਨਾ ਰਹੇ ਆ ਵੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਫਿਲਮ ਦਾ ਨਾਂ ਰੱਖਿਆ ਇਹ।
ਪ੍ਰਮੋਟ ਕਰਨ ਵਾਸਤੇ ਤਾਂ ਨਹੀਂ ਕਿਸੇ ਨੇ ਕਿਹਾ?
ਨਹੀਂ, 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 promote. Thank you, thank you so much. ਪਰ ਵੈਸੇ ਹੀ ਲੋਕ ਵੈਸੇ ਹੀ ਬਹੁਤ ਸੋਹਣਾ ਪਿਆਰ ਦੇ ਰਹੇ ਆ, ਬਹੁਤ ਵੈਸੇ ਹੀ ਪ੍ਰੇਮ ਦੇ ਰਹੇ ਹੈਗੇ ਫਿਲਮ ਨੂੰ। ਤੁਸੀਂ ਖੁਦ ਦੇਖੋ, ਤੁਸੀਂ ਆਪ ਆਖੋਗੇ ਠੀਕ ਲੱਗਿਆ ਸਾਨੂੰ, ਵੇਖ ਕੇ ਦੇਖੋ। ਹਾਂ, thank you so much.